ਲੋਕ ਭਲਾਈ ਟਰਸਟ ਤੇ ਪ੍ਰਧਾਨ ਜਗਦੀਸ਼ ਕੁਮਾਰ ਜੱਗਾ ਨੂੰ ਪੁਲਿਸ ਨੇ ਕੀਤਾ ਡਿਟੇਨ, ਲਗਭਗ 2-2.5 ਘੰਟੇ ਬਾਅਦ ਕੀਤਾ ਰਿਲੀਜ਼। ਲੋਕ ਭਲਾਈ ਟਰਸਟ ਤੇ ਪ੍ਰਧਾਨ ਜਗਦੀਸ਼ ਕੁਮਾਰ ਜੱਗਾ ਨੂੰ ਪੁਲਿਸ ਨੇ ਉਸ ਵੇਲੇ ਡਿਟੇਨ ਕਰ ਲਿਆ, ਜਦੋਂ ਉਹ ਬਜ਼ੁਰਗ ਮਾਤਾਵਾਂ ਨੂੰ ਪੈਨਸ਼ਨ ਵੰਡਣ ਲੱਗੇ। ਜਾਣਕਾਰੀ ਮੁਤਾਬਕ ਇੱਕ ਦਿਨ ਪਹਿਲਾਂ ਹੀ ਐਤਵਾਰ ਵਾਲੇ ਦਿਨ ਪੈਨਸ਼ਨ ਵੰਡਣ ਲੱਗੇ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਉਹ ਪੈਨਸ਼ਨ ਬੰਦ ਕਰਵਾ ਦਿੱਤੀ। ਅੱਜ ਫੇਰ ਜੋ ਹੈ ਉਹਨਾਂ ਨੇ ਪੈਨਸ਼ਨ ਵੰਡਣ ਦਾ ਪ੍ਰੋਗਰਾਮ ਸ਼ੁਰੂ ਕੀਤਾ ਤਾਂ ਪ੍ਰੋਗਰਾਮ ਤੋਂ ਪਹਿਲਾਂ ਹੀ ਪੁਲਿਸ ਨੇ ਲੋਕ ਭਲਾਈ ਟਰਸਟ ਦੇ ਦਫ਼ਤਰ ਨੂੰ ਘੇਰ ਲਿਆ ਅਤੇ ਜਗਦੀਸ਼ ਕੁਮਾਰ ਜੱਗਾ ਤੇ ਉਹਨਾਂ ਦੀ ਟੀਮ ਨੂੰ ਡਿਟੇਨ ਕਰਕੇ ਪੁਲਿਸ ਥਾਣੇ ਲੈ ਗਏ। ਪੁਲਿਸ ਵੱਲੋਂ ਦਿੱਤੇ ਬਿਆਨ ਅਨੁਸਾਰ ਉਹਨਾਂ ਨੇ ਕਿਹਾ ਕਿ ਇਹ ਪ੍ਰੋਗਰਾਮ ਦੀ ਪਰਮਿਸ਼ਨ ਦਿਖਾ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਜਗਦੀਸ਼ ਕੁਮਾਰ ਜੱਗਾ ਦਾ ਇਹ ਤਰਕ ਸੀ ਕਿ ਇਹ ਮੇਰਾ ਆਪਣਾ ਨਿੱਜੀ ਪ੍ਰੋਗਰਾਮ ਹੈ ਤੇ ਇਸ ਬਾਰੇ ਪਰਮਿਸ਼ਨ ਦਾ ਕੋਈ ਵੀ ਤਾਲੁਕ ਨਹੀਂ ਹੈ। ਇਸ ਨੂੰ ਬੀਜੇਪੀ ਦੇ ਪ੍ਰੋਗਰਾਮ ਨਾਲ ਨਾ ਜੋੜਿਆ ਜਾਵੇ। ਇਹ ਵਾਲਾ ਪ੍ਰੋਗਰਾਮ ਮੇਰਾ ਨਿੱਜੀ ਤੇ ਮੈਂ ਆਪਣੀ ਕਮਾਈ 'ਚੋਂ 1500 ਬਜ਼ੁਰਗ ਮਾਤਾਵਾਂ ਨੂੰ ਪੈਨਸ਼ਨ ਦੇ ਦਿੰਦਾ। ਇਸ ਤੋਂ ਬਾਅਦ ਜਗਦੀਸ਼ ਕੁਮਾਰ ਜੱਗਾ ਨੂੰ ਲਗਭਗ 2-2.5 ਘੰਟੇ ਬਾਅਦ ਰਿਲੀਜ਼ ਕਰ ਦਿੱਤਾ ਗਿਆ ਤੇ ਉਹਨਾਂ ਵੱਲੋਂ ਜੋ ਹੈ ਆਪਣੇ ਆਫਿਸ 'ਚ ਆ ਕੇ ਬਜ਼ੁਰਗ ਮਾਤਾਵਾਂ ਨੂੰ ਪੈਨਸ਼ਨ ਵੰਡੀ ਗਈ ਤੇ ਉਹਨਾਂ ਨੇ ਬਜ਼ੁਰਗ ਮਾਤਾਵਾਂ ਤੋਂ ਜੋ ਵੀ ਉਹਨਾਂ ਨੂੰ ਅਸੁਵਿਧਾ ਹੋਈ ਹੈ, ਉਸ ਬਾਰੇ ਮਾਫੀ ਮੰਗੀ। ਇਸ ਮੌਕੇ ਪ੍ਰਦੀਪ ਨੰਦਾ, ਰੁਪਿੰਦਰ ਰੂਬੀ, ਜਸਵੀਰ ਸਿੰਘ ਗਗਰੋਲੀ, ਸ਼ੇਖਰ ਬੰਸਲ ਅਤੇ ਹੋਰ ਭਾਜਪਾ ਆਗੂ ਤੇ ਵਰਕਰ ਮੌਜੂਦ ਰਹੇ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
इस वक्त हम खड़े हैं राजपुरा के लोक भलाई ट्रस्ट दफ्तर के बाहर, जहां पर जो जगदीश कुमार जग्गा इसके जो प्रधान है, इनकी तरफ से जो है लगातार पिछले कई सालों से बुजुर्ग माताओं को जो है पेंशन दी जा रही है। हालांकि वो पेंशन कितनी है, उस बारे में हम ज्यादा जानकारी लेंगे और इसके बाद इस प्रोग्राम को जो है साथ में बीजेपी के प्रोग्राम के साथ जोड़ा जा रहा है, इसको एक पॉलिटिकल स्टंट दिया जा रहा है। इस बारे में और ज्यादा जानकारी के लिए हम बातचीत करेंगे लोक भलाई ट्रस्ट के जो प्रधान है जगदीश कुमार जग्गा और एसएचओ सिटी सरदार कृपाल सिंह मोही के साथ कि इस प्रोग्राम को अगर बीजेपी के प्रोग्राम के साथ जोड़ा जा रहा है तो उस बारे में उनका क्या कहना है। जतिंदर लक्की, एएनबी ਨਿਊਜ਼, ਰਾਜਪੁਰਾ। ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਮੰਡੀ ਵਿੱਚੋਂ।
ਤੇ ਇੱਥੇ ਪੈਨਸ਼ਨ ਲੈਣ ਆਏ ਹੋ, ਕੀ ਕਿਹਾ ਗਿਆ ਤੁਹਾਨੂੰ?
ਉਹਨਾਂ ਨੇ ਕਿਹਾ ਵੀ 11 ਤੋਂ 11 ਵਜੇ ਆ, 10-11 ਵਜੇ ਆ ਜਾਣਾ।
ਹਾਂਜੀ।
ਪੈਨਸ਼ਨ ਮਿਲ ਜਾਏਗੀ।
ਤੁਸੀਂ ਪਹਿਲੇ ਵੀ ਆਏ ਸੀ ਪਰਸੋਂ, ਇੱਕ ਦਿਨ ਪਹਿਲਾਂ?
ਹਾਂਜੀ।
ਤਾਂ ਵੀ ਕੁਝ ਸੀਗਾ, ਤਾਂ ਵੀ ਪੈਨਸ਼ਨ ਨਹੀਂ ਮਿਲੀ?
ਉਹਨਾਂ ਨੇ ਤਾਂ ਕਾਰਡ ਫਿਰ ਉਹ ਐਂਟਰੀ ਕੀਤੇ ਸੀਗੇ।
ਅੱਛਾ।
ਫਿਰ ਦੇ।
ਤੇ ਨਾਰਮਲ ਪੈਨਸ਼ਨ ਨਹੀਂ ਮਿਲੀ ਜਿੱਦਾਂ ਮਿਲਦੀ ਹੈ?
ਨਹੀਂ।
ਹਰ ਮਹੀਨੇ ਮਿਲਦੀ ਹੈ ਨਾ ਤੁਹਾਨੂੰ?
ਨਹੀਂ, ਹਰ
ਚਾਲੂ ਹੁਣ ਕਰੀਏ, 3 ਸਾਲ ਹੋ ਗਏ, 4 ਸਾਲ ਤੇ ਬੋਲਦੇ ਮਹੀਨਾ ਦੇ ਕੱਪੜੇ ਕੀਤਾ।
ਅੱਛਾ।
ਦਿੱਤੇ ਥੋੜੀ ਨੇ।
ਕੀ ਨਾਮ ਕਿਆ ਹੈ ਮਾਤਾ ਜੀ ਤੁਹਾਡਾ?
ਸਾਡਾ ਨਾਂ ਸ਼ਕੁੰਤਲਾ ਦੇਵੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਰਾਜਪੁਰਾ।
ਤੇ ਜਿਸ ਤਰ੍ਹਾਂ ਤੁਹਾਨੂੰ ਮਤਲਬ ਕਿ ਪੈਨਸ਼ਨ ਮਿਲਦੀ ਸੀ ਜੱਗਾ ਜੀ ਦੇ ਆਫਿਸ ਤੋਂ, ਤਾਂ ਉਹ ਰੈਗੂਲਰ ਮਿਲਦੀ ਸੀ?
ਹਾਂਜੀ।
ਹਾਂਜੀ।
ਤੇ ਹੁਣ ਤੁਹਾਨੂੰ ਨਹੀਂ ਮਿਲੀ, ਕਿੰਨੇ ਟਾਈਮ ਤੋਂ ਨਹੀਂ ਮਿਲੀ?
ਜਦੋਂ ਦੇ ਮਹੀਨਾ ਨਿਕਲ ਬੈਠੇ, ਉਸ ਦਿਨ ਨਹੀਂ ਮਿਲੀ।
ਮਤਲਬ ਅਪਰੋਕਸੀਮੇਟ 3 ਸਾਲ ਹੋ ਗਏ?
ਹਾਂ, 3 ਸਾਲ ਹੋ ਪੂਰੀ ਬੰਦ ਹੈਗੀ ਆ।
ਤਾਂ ਉਹ ਪੂਰੀ ਬੰਦ ਹੈ?
ਇਹ ਤਾਂ ਹੁਣੇ ਰਾਤੀ ਫੋਨ ਆਇਆ ਵੀ ਚਲੇ ਆ ਜਾਣਾ, ਅਸੀਂ ਤਾਂ ਹੀ ਆਏ ਹਾਂ ਬੇਟਾ।
ਅੱਛਾ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਨਾ ਜੀ, ਮੇਰਾ ਵੀ ਨਹੀਂ ਬਣਾ।
ਤੁਹਾਡਾ ਕੀ ਨਾਮ ਹੈ ਮਾਤਾ ਜੀ?
ਸੀਤਾ ਜੀ।
ਤੇ ਤੁਹਾਨੂੰ ਪੈਨਸ਼ਨ ਮਿਲਦੀ ਸੀ ਪਹਿਲੇ?
नहीं, 6 महीने के बाद मिलती है।
ਅੱਛਾ।
पहले पेंशन मिलते थे।
हाँ।
पहले पेंशन मिलते थे।
हाँ।
जग्गा जी पहले पेंशन देते रह गए।
हाँ।
बाकी जब से मीना मित्तल आई तो जो बंद हो गया।
हाँ।
फिर उनका जन्मदिन था तो जन्मदिन पर जो वो जग्गा के।
किसका जन्मदिन था? हाँ।
जग्गा का जन्मदिन था तो जो उन्होंने 200-200 रुपया दिया। फिर आज हमने के बुलाए हैं कि आ जाओ, आपके जो पेंशन हम दे गए। तो पुलिस ने जाने 200 मिलता है।
ਕਿੰਨੀ ਪੈਨਸ਼ਨ ਮਿਲਦੀ? 200 मिलता।
हाँ जी, 200 मिलता है।
ਠੀਕ ਹੈ। ਤੁਸੀਂ ਪਰਸੋਂ ਵੀ ਆਏ ਸੀਗੇ?
ना, मैं परसों ना आई थी, हमरा कोई फोन करा था कि जो आज पेंशन मिलेगा, चलो, तो हम उसी से आए हैं। मैं दशमेश कॉलोनी में रहते हैं। हाँ।
ਆ ਦੇਖੋ ਕਿਸ ਤਰ੍ਹਾਂ ਜੋ ਹੈ ਇੱਥੇ ਮਾਤਾਵਾਂ ਜੋ ਆਈਆਂ ਹੋਈਆਂ ਹੈ ਤੇ ਉਹ ਜੋ ਹੈ ਇੱਥੇ ਪੈਨਸ਼ਨ ਲੈਣ ਵਾਸਤੇ ਬੈਠੀਆਂ, ਪਰ ਕੁਝ ਕਾਰਨਾਂ ਕਰਕੇ ਜੋ ਹੈ ਇੱਥੇ ਪੁਲਿਸ ਵੱਲੋਂ ਆਪਣਾ ਪਹਿਰਾ ਦਿੱਤਾ ਜਾ ਰਿਹਾ ਹੈ ਤੇ ਪੈਨਸ਼ਨ ਵਾਸਤੇ ਪਹਿਲਾਂ ਵੀ ਜੋ ਹੈ ਇੱਕ ਦਿਨ ਪਹਿਲਾਂ ਆਏ ਸੀ, ਉੱਥੋਂ ਵੀ ਵਾਪਸ ਭੇਜ ਦਿੱਤਾ ਗਿਆ ਸੀਗਾ। ਤੇ ਅੱਜ ਜੋ ਹੈ ਜੋ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਹੈ, ਇਹਨਾਂ ਵੱਲੋਂ ਜੋ ਹੈ ਕੱਲ ਫੋਨ ਕੀਤਾ ਗਿਆ ਸੀਗਾ ਕਿ ਅੱਜ ਸਵੇਰੇ 10-11 ਵਜੇ ਆ ਕੇ ਪੈਨਸ਼ਨ ਲੈ ਜਾਓ, ਲੇਕਿਨ ਫਿਰ ਵੀ ਹਜੇ ਵੀ ਕੋਈ ਇੱਥੇ ਪੈਨਸ਼ਨ ਦਾ ਸੀਨ ਨਹੀਂ ਦਿਖ ਰਿਹਾ।
और पुलिस जो
ਸਰ, ਅੱਜ ਇੱਥੇ ਤੁਸੀਂ ਆਏ ਹੋ ਆਪਣੇ ਲੋਕ ਭਲਾਈ ਟਰਸਟ ਦੇ ਦਫ਼ਤਰ ਦੇ ਵਿੱਚ, ਇੱਥੋਂ ਕੀ ਕਾਰਵਾਈ ਹੋਈ ਹੈ ਸਰ?
ਇਹ ਕਾਰਵਾਈ ਕੋਈ ਨਹੀਂ ਜੀ, ਕੋਈ ਇਹਨਾਂ ਦਾ ਛੋਟਾ ਜਿਹਾ ਇਕੱਠ ਸੀਗਾ, ਉਹ ਅਸੀਂ ਪਰਮਿਸ਼ਨ ਇਹਨਾਂ ਨੂੰ ਦਿਖਾਉਣ ਲਈ ਕਿਹਾ ਸੀ, ਜਿਹੜੀ ਇਹਨਾਂ ਕੋਲ ਕੋਈ ਪਰਮਿਸ਼ਨ ਹੈ ਨਹੀਂ ਇਹ ਇਕੱਠ ਦੀ, ਜਾਂ ਮਤਲਬ ਉਹ ਕਹਿੰਦੇ ਕੋਈ ਗੱਲ ਨਹੀਂ, ਇਹਨਾਂ ਨੇ ਪੋਸਟਪੋਨ ਕਰਤਾ, ਨੋ ਪ੍ਰੋਬਲਮ, ਕੋਈ ਐਸੀ ਗੱਲ
ਸਰ, ਇਹ ਲੋਕ ਭਲਾਈ ਟਰਸਟ ਹੈ ਔਰ ਇਹ ਜਿਹੜਾ ਪ੍ਰੋਗਰਾਮ ਹੈ ਅੰਦਰ ਹੋ ਰਿਹਾ, ਜਿਹੜਾ ਚਾਰ ਦੀਵਾਰੀ ਪ੍ਰੋਗਰਾਮ ਹੋ ਰਿਹਾ ਹੋਵੇ, ਉਹਦੀ ਕਾਹਦੀ ਪਰਮਿਸ਼ਨ ਦੀ ਜ਼ਰੂਰਤ?
ਨਹੀਂ, ਕੋਈ ਨਹੀਂ ਜੀ, ਉਹਨਾਂ ਨਾਲ ਹੋ ਗਈ ਗੱਲ ਆਪਣੀ, ਉਹ ਕਹਿੰਦੇ ਅਸੀਂ ਪਰਮਿਸ਼ਨ ਦੀ ਮੰਗ ਕਰਾਂਗੇ, ਉਹ ਪਰਮਿਸ਼ਨ ਲੈ ਕੇ ਫਿਰ ਪ੍ਰੋਗਰਾਮ ਕਰਾਂਗੇ।
ਤੁਸੀਂ ਪਤਾ ਲੱਗਿਆ ਵੀ ਇਹਨਾਂ ਦੇ ਆਪਦਿਆਂ ਨੂੰ ਕੁਝ ਨੂੰ ਅਰੈਸਟ ਵੀ ਕੀਤਾ ਹੈ?
ਨਹੀਂ ਨਹੀਂ, ਕੋਈ ਅਰੈਸਟ ਨਹੀਂ ਕੀਤਾ ਜੀ ਕਿਸੇ
ਸਰ, ਪਰਸੋਂ ਵੀ ਕਾਰਵਾਈ ਹੋਈ ਸੀ, ਅੱਜ ਫੇਰ ਕਾਰਵਾਈ ਹੋ ਰਹੀ ਹੈ। ਇਹ ਕੱਲ ਵੀਡੀਓ ਪਾਉਣ ਤੇ ਹੋਈ ਹੈ ਜਾਂ ਹੋਰ ਕੁਝ ਟਿਪਸ ਹੈ ਜੀ?
ਨਹੀਂ ਨਹੀਂ, ਇਹੋ ਜਿਹਾ ਕੁਝ ਨਹੀਂ ਹੈ ਜੀ, ਨਾ ਹੀ ਕੋਈ ਕਾਰਵਾਈ ਹੋਈ ਆ। ਓਨਲੀ ਅਸੀਂ ਇਹਨਾਂ ਨੂੰ ਪਰਮਿਸ਼ਨ ਬਾਰੇ ਹੀ ਪੁੱਛਿਆ, ਇਹ ਕਹਿੰਦੇ ਸਾਡੇ ਕੋਲ ਪਰਮਿਸ਼ਨ ਹੈ ਨਹੀਂ ਇਸ ਚੀਜ਼ ਦੀ, ਅਸੀਂ ਪਰਮਿਸ਼ਨ ਲੈ ਕੇ ਫਿਰ ਪ੍ਰੋਗਰਾਮ ਕਰਾਂਗੇ।
ਨਹੀਂ, ਜੋ ਪਤਾ ਲੱਗਿਆ ਵੀ ਕਸਤੂਰਬਾ ਚੌਕੀ ਲੈ ਕੇ ਗਏ ਆ ਇੱਥੇ ਇਹਨਾਂ ਦੇ ਜਿਹੜੇ ਹੈਗੇ ਆਗੂ ਸਾਹਿਬਾਨ, ਜੱਗਾ ਜੀ ਹੋ ਗਏ, ਹੋਰ ਉਹਨਾਂ ਦੇ ਨਾਲ ਸਾਥੀ ਜੀ ਆ।
ਨਹੀਂ, ਇਹੋ ਜਿਹਾ ਕੁਝ ਨਹੀਂ, ਸ਼ਾਇਦ ਉਹ ਆਪ ਖੁਦ ਕੋਈ ਪਰਮਿਸ਼ਨ ਬਾਰੇ ਚੱਕਰ 'ਚ ਗਏ ਹੋਣਗੇ, ਇਹੋ ਜਿਹਾ ਕੋਈ ਗੱਲਬਾਤ ਨਹੀਂ।
ਸਰ, 15-20 ਸਾਲਾਂ ਤੋਂ ਕਰ ਰਹੇ ਹਾਂ, ਤਾਂ ਤੱਕ ਹੋਈ ਹੈ ਜੀ ਗੱਲ।
ਚਲੋ, ਇਹ ਹੁਣ ਵੀ ਕੋਈ ਗੱਲ ਨਹੀਂ ਹੈ ਜੀ, ਅਸੀਂ ਉਹਨਾਂ ਨਾਲ, ਸਾਡੇ ਨਾਲ ਫੇਸ 'ਚ ਨੇ ਉਹ, ਨੋ ਪ੍ਰੋਬਲਮ।
ਸਰ, ਕੋਈ ਰਾਜਨੀਤਿਕ, ਇਹ ਰਾਜਨੀਤਿਕ ਕੋਈ ਆਦੇਸ਼ ਹੈ ਕਿ ਸਰਕਾਰ?
ਨਹੀਂ ਨਹੀਂ, ਇਹੋ ਜਿਹਾ ਰਾਜਨੀਤੀ ਕੋਈ ਨਹੀਂ ਜੀ, ਨਾ ਹੀ ਕਿਸੇ ਤੋਂ ਉੱਪਰੋਂ ਇੰਨੇ ਆਦੇਸ਼ ਨੇ, ਸਿਰਫ ਓਨਲੀ ਪਰਮਿਸ਼ਨ ਦਾ ਹੈਗਾ ਆ ਉਹ ਜਿਹੜਾ ਪਰਮਿਸ਼ਨ ਹੀ ਅਸੀਂ ਇਹਨਾਂ ਨੂੰ ਦਿਖਾਉਣ ਲਈ ਕਿਹਾ।
ਪਰਮਿਸ਼ਨ ਸਰ, ਫਿਰ ਦੁਬਾਰਾ ਮੇਰਾ ਰਿਪੀਟ ਹੈ ਸਵਾਲ, ਇਹ ਸੜਕ ਤੇ ਹੁੰਦੀ ਹੈ ਜਾਂ ਆਪਣੇ ਘਰ ਦੇ ਵਿੱਚ ਕੋਈ ਮੀਟਿੰਗ ਕਰੇ ਉਹਦੇ 'ਚ ਹੁੰਦੀ ਹੈ?
ਦੇਖੋ, ਪਰਮਿਸ਼ਨ ਤਾਂ ਜੀ ਕੋਈ ਵੀ, ਕੋਈ ਸਾਊਂਡ, ਕੋਈ ਕੁਛ, ਹਰ ਇੱਕ ਚੀਜ਼ ਦੀ ਪਰਮਿਸ਼ਨ ਹੁੰਦੀ ਹੈ, ਤੁਹਾਨੂੰ ਖੁਦ ਪਤਾ ਹੀ। ਉਹ ਚੀਜ਼ ਦੀ ਪਰਮਿਸ਼ਨ ਹੀ ਅਸੀਂ ਮੰਗੀ ਸੀ ਇਹਨਾਂ ਤੋਂ, ਉਹ ਚੀਜ਼ ਦੀ ਪਰਮਿਸ਼ਨ ਹੀ ਨਹੀਂ ਦਿਖਾ ਸਕੇ। ਇਸ ਕਰਕੇ ਉਹ ਕਹਿੰਦੇ ਅੱਗੇ ਨੂੰ ਅਸੀਂ ਪਰਮਿਸ਼ਨ ਲੈ ਕੇ ਫਿਰ ਪ੍ਰੋਗਰਾਮ ਕਰਾਂਗੇ।
ਪਿੰਡਾਂ ਤੋਂ ਪੈਨਸ਼ਨਰਸ ਲੇਡੀਜ਼ ਆ ਰਹੇ हैं, ਉਹ ਵੀ ਵਾਪਸ ਜਾ ਰਹੇ ਹੈ ਹਰਾਸ ਹੋ ਕੇ।
ਉਹ ਦੇਖ ਲੈਂਦੇ ਹਾਂ ਜੀ ਅਸੀਂ ਕਿਹੜੇ ਨੇ, ਕੌਣ ਨੇ, ਉਹ ਅਸੀਂ ਪਤਾ ਕਰ
ਸਰ, ਇਹਦੇ ਨਾਲ ਇਹ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹੀ ਤੋਂ ਬਦਨਾਮੀ ਹੋ ਰਹੀ ਹੈ ਵੀ ਸਰਕਾਰ ਜਿਹੜੇ ਬਜ਼ੁਰਗ ਹੈ ਇੱਥੇ ਵੀ ਇਹ ਧੱਕਾ ਹੋ ਰਿਹਾ ਉਹਨਾਂ ਨਾਲ।
ਨਹੀਂ, ਇਹੋ ਜਿਹਾ ਕੋਈ ਗੱਲ ਨਹੀਂ ਜੀ, ਕੋਈ ਗੱਲ ਇਦਾਂ ਦੀ ਕੋਈ ਗੱਲ ਨਹੀਂ, ਕੋਈ ਧੱਕਾ ਨਹੀਂ, ਉਹ ਗੱਲ।
ਠੀਕ ਹੈ, thank you.
Okay, thank you.